ਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਸਾਰਿਆਂ ਦਾ ਸ਼ੌਂਕ ਵਧੀਆ ਚੱਲਦਾ ਹੋਵੇਗਾ। ਤੇ ਆਪਾਂ ਸ਼ੌਂਕ ਕਰਦੇ ਆਂ। ਆਪਾਂ ਆ ਗਏ ਕੰਮ ਤੋਂ ਆਪਣੇ ਤੋਂ ਵਾਪਸ, ਸ਼ਾਮਾਂ ਪੈ ਗਈਆਂ ਤੇ ਹੁਣ ਆਪਾਂ ਕਰਦੇ ਹਾਂ ਸ਼ੌਂਕ ਨਾਲੇ ਸ਼ੌਂਕ ਨਾਲ ਜੁੜੀਆਂ ਹੋਈਆਂ ਕੁਝ ਗੱਲਾਂ ਬਾਤਾਂ। ਤੇ ਕਾਫੀ ਦੋਸਤਾਂ ਦੇ ਮੈਨੂੰ ਫੋਨ ਆਉਂਦੇ ਆ, ਪੁੱਛਦੇ ਆ ਬਾਈ ਮੌਸਮ ਬਦਲ ਰਿਹਾ ਤੇ ਬਦਲਦੇ ਹੋਏ ਮੌਸਮ ਵਿੱਚ ਆਪਾਂ ਆਪਣੇ ਜਾਨਵਰਾਂ ਦੀ ਸਾਂਭ ਸੰਭਾਲ ਕਿਵੇਂ ਕਰੀਏ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬਦਲਦਾ ਹੋਇਆ ਮੌਸਮ ਤੇ ਬਦਲਦੇ ਹੋਏ ਲੋਕ ਜਾਂ ਬਦਲੇ ਹੋਏ ਲੋਕ ਕਾਫੀ ਪਰੇਸ਼ਾਨ ਕਰਦੇ ਆ, ਠੀਕ ਹੈ। ਤੇ ਜਿਵੇਂ ਕਿ ਸਿਆਣਿਆਂ ਨੇ ਕਿਹਾ ਹੀ ਆ।
ਆ ਸ਼ਾਮੀ ਹੁਣ ਵਾਲੀ ਆ ਰੇੜੀ।
ਹਾਂਜੀ, ਨਹੀਂ ਸ਼ਾਮੀ ਹੋਣ ਵਾਲੀ ਨਹੀਂ ਹੈਗੀ, ਸ਼ਾਮੀ ਆਉਂਦਾ ਪਿਆ, ਠੀਕ ਹੈ। ਚੈੱਕ ਕਰੋ ਬਾਕੀ ਤੇ ਦੇਖੋ, ਠੀਕ ਹੈ। ਪੁੱਛਦੇ ਆ ਦੋਸਤ ਕਿ ਬਾਈ ਜਾਨਵਰ ਬਿਮਾਰ ਹੋ ਰਿਹਾ ਆ, ਪੋਟ ਬੰਦ ਹੋਣ ਦੀ ਦਿੱਕਤ ਆਉਂਦੀ ਆ, ਠੀਕ ਹੈ। ਕਿਉਂਕਿ ਜਦੋਂ ਮੌਸਮ ਚੇਂਜ ਹੁੰਦਾ ਆ, ਤਕਰੀਬਨ ਤੁਸੀਂ ਦੇਖਦੇ ਹੋਣੇ ਆਪਣੇ ਵੀ ਹੁਣ ਕਾਫੀ ਬੁਖਾਰ ਬਖੂਰ ਚੜ੍ਹਦੇ ਆ ਤੇ ਜਾਨਵਰਾਂ 'ਚ ਵੀ ਸੇਮ ਇੱਦਾਂ ਦਿੱਕਤ ਆਉਂਦੀ ਆ। ਤੇ ਇਸ ਕਰਕੇ ਮੈਂ ਕਹਿੰਦਾ ਹੁੰਦਾ ਵੈਕਸੀਨ ਕਰਿਆ ਕਰੋ। ਬਾਕੀ ਵੈਕਸੀਨ ਕਰਨ ਦਾ ਢੰਗ ਵੀ ਹੁੰਦਾ, ਤਰੀਕਾ ਹੁੰਦਾ, ਵੈਕਸੀਨ ਕਰਿਆ ਕਰੋ ਤਰੀਕੇ ਦੇ ਨਾਲ, ਠੀਕ ਹੈ। ਫਿਰ ਜਾਨਵਰ ਮਾੜਾ ਮੋਟਾ ਜਿਹੜਾ ਬੁਖਾਰ ਹੁੰਦਾ ਉਹ ਸਹਿ ਜਾਂਦੇ ਆ, ਪੋਟ ਪਾਟ ਚੱਲਦੀ ਰਹਿੰਦੀ ਜਾਨਵਰਾਂ ਦੀ, ਠੀਕ ਹੈ। ਤੇ ਬਾਕੀ ਆਪਣੇ ਦੋਸਤਾਂ ਲਈ ਆਪਾਂ ਬੱਚੇ ਸੇਲ 'ਤੇ ਪਾਏ ਹੋਏ ਆ, ਮੈਂ ਦੁਬਾਰਾ ਸ਼ੌਂਕ ਕਰਾਉਣਾ ਅੱਜ ਫੇਰ। ਤੇ ਜੇ ਕਿਸੇ ਦੋਸਤ ਨੂੰ ਚਾਹੀਦੇ ਆ ਆਪਣੇ ਨਾਲ ਕੰਟੈਕਟ ਕਰ ਲਿਓ, ਠੀਕ ਆ। ਮੈਂ ਤੁਹਾਨੂੰ ਦੂਜੇ ਜਾਨਵਰ ਵੀ ਆਪਣੇ ਦਿਖਾਊਂਗਾ, ਅੰਡਰਟੇਕਰ ਵੀ ਦਿਖਾਊਂਗਾ, ਕਰੀਜ ਪੂਰੀ ਕਰ ਚੱਲਿਆ, ਠੀਕ ਹੈ। ਇੱਧਰ ਚੱਲਦੇ ਹਾਂ ਆਪਾਂ, ਕੈਮਰਾ ਵੀਡੀਓ ਚੱਲਦੀ ਰੱਖੂੰਗਾ, ਬਾਅਦ 'ਚ ਜਿਹੜੀ ਐਡੀਟਿੰਗ ਕਰਨੀ ਔਖੀ ਆ ਥੋੜ੍ਹੀ ਆ, ਕਿਉਂਕਿ ਟਾਈਮ ਦੀ ਥੋੜ੍ਹੀ ਕਮੀ ਹੁੰਦੀ ਆ ਤੇ ਜਾਨੂੰ ਫਿਰ ਹਨੇਰਾ ਹੋ ਜਾਂਦਾ ਤੇ ਐਡੀਟਿੰਗ ਕਰਨੀ ਹੁੰਦੀ। ਇੱਧਰ ਨੂੰ ਚੱਲਦਾ, ਮੈਂ ਤੁਹਾਨੂੰ ਦਿਖਾਉਣਾ ਅੰਡਰਟੇਕਰ। ਇੱਧਰ ਹੋਏ ਪੁੱਤ, ਓਏ ਮੇਰਾ ਪੁੱਤ, ਠੀਕ ਹੈ। ਇੱਕ ਮਿੰਟ, ਕਰੀਜ ਪੂਰੀ ਕਰ ਚੱਲਾ ਵੀ, ਤੁਹਾਨੂੰ ਪਰੇ ਕਰਦਾ, ਰੁਕ ਜਾਓ, ਵੇਟ ਕਰੋ, ਰੁਕ ਜਾਓ, ਰੁਕ ਜਾਓ, ਇੱਕ ਮਿੰਟ। ਲੋ ਕਰੋ ਸ਼ੌਂਕ, ਠੀਕ ਹੈ। ਇਹ ਆਪਣਾ ਮੁਰਗ ਅੰਡਰਟੇਕਰ, ਬੁੱਢਾ ਕੁੱਕੜ, ਠੀਕ ਹੈ। ਲਓ ਨਾਲ ਇਹਦੇ ਲਾਈ ਆ ਕੁੱਕੜੀ, ਇਹ ਵੀ ਹੈਗੀ ਆ ਢਾਈਆਂ ਤਿੰਨਾਂ ਸਾਲਾਂ ਦੀ ਸਲੇਟੀ, ਠੀਕ ਹੈ। ਕਰੀਚ ਪੂਰੀ ਕਰਦਾ ਪਿਆ ਵੀ। ਇੱਧਰ ਨੂੰ ਹੋ ਜਾਓ ਹੁਣ, ਇੱਕ ਮਿੰਟ। ਬਾਕੀ ਇੱਕ ਮੁਰਗੀ ਉਧਰ ਆਪਾਂ ਧਰਨੇ ਤੇ ਬਿਠਾਈ ਆ, ਇੱਕ ਬੱਚੇ ਕੱਢ ਕੇ ਹਟੀ ਉਧਰ। ਆ ਥੱਲੇ ਵਾਲੇ ਬਿੰਗਮ ਆ, ਇਹ ਵੀ ਕਰੀਜ ਪੂਰੀ ਕਰਦਾ, ਨਾਲ ਬਿੰਗਮ ਮਾਦੀ ਆ। ਤੇ ਆਹ ਬੱਚੇ ਆ ਚੀਨੇ ਬਿੰਗਮ, ਇਹਨਾਂ ਦਾ ਵੀ ਸ਼ੌਂਕ ਕਰਿਓ, ਠੀਕ ਹੈ। ਤੇ ਇੱਧਰ ਨੂੰ ਆ ਜਾਓ, ਜਿਹੜੇ ਬੱਚੇ ਸੇਲ ਤੇ ਆ ਪਹਿਲਾਂ ਉਹ ਦਿਖਾਉਣਾ, ਵੱਡੇ ਆਪਣੇ ਕੋਲ ਸੇਲ ਤੇ ਆ, ਦੋ ਦੋ ਮਹੀਨੇ ਦੇ ਹੋ ਚੱਲੇ ਆ ਉਹ। ਠੀਕ ਆ, ਦੇਖਿਓ। ਹੂੰ ਆਪਣੇ ਪੀਲੇ ਮੁਰਗੇ ਦਾ ਜਿਹੜਾ ਮੈਂ ਪਹਿਲਾਂ ਸ਼ੌਂਕ ਕਰਾਇਆ ਤੁਹਾਨੂੰ ਹਿਟਲਰ ਦੇ। ਠੀਕ ਹੈ, ਤੇ ਬੱਚਾ ਪਾਰਟੀ ਵੀ ਦਿਖਾਉਣਾ, ਮਗਰ ਵੀ ਆਪਣੇ ਕੋਲ ਬੱਚੇ ਵੀਹ ਬਾਈ ਹੋਰ ਬਣ ਗਏ ਆ। ਇੱਕ ਮਿੰਟ ਇੱਦਾਂ ਹੀ ਰੱਖਿਓ, ਇੱਕ ਮਿੰਟ ਇੱਕ ਮਿੰਟ ਇੱਦਾਂ ਹੀ ਰੱਖਿਓ ਦੋਸਤੋ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਅੱਜ ਆਪਾਂ ਬਲੌਗ ਪਾਉਣਾ ਆ, ਕਿਉਂਕਿ ਦੋਸਤ ਪੁੱਛਦੇ ਆ ਕਿ ਬਾਈ ਤੂੰ ਕਿਤੇ ਕਿਤੇ ਬਲੌਗ ਪਾਉਣਾ। ਬਾਈ ਟਾਈਮ ਹੀ ਨਹੀਂ ਲੱਗਦਾ ਯਾਰ, ਟਾਈਮ ਦੀ ਬਹੁਤ ਕਮੀ ਹੁੰਦੀ ਆ। ਬਾਹਰ ਨਹੀਂ ਆਉਣਾ ਪੁੱਤ, ਬਾਹਰ ਨਹੀਂ ਆਉਣਾ, ਚਿੱਲੂ ਮਿੱਲੂ ਬਾਲਟੀ, ਬਾਹਰ ਨਹੀਂ ਆਉਣਾ। ਹਾਂ ਹਾਂ ਅੰਦਰ ਲੈ ਕੇ ਚੱਲ, ਅੰਦਰ ਅੰਦਰ ਅੰਦਰ। ਠੀਕ ਹੈ, ਸ਼ੌਂਕ ਕਰੋ। ਬੱਚੇ ਆਪਣੇ ਕੋਲ ਕਾਫੀ ਆ, ਜਿਹੜੇ ਦੋਸਤ ਨਵੇਂ ਸ਼ੌਂਕ ਵਾਲੇ ਆ ਨਾ, ਉਹਨਾਂ ਨੂੰ ਸ਼ੌਂਕ ਕਰਾਵਾਂਗੇ ਆਪਾਂ, ਕੋਈ ਗੱਲ ਨਹੀਂ। ਚਲੋ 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 ਅੰਦਰ ਚਲੋ, ਅੰਦਰ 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 ਲੈ ਕੇ। ਠੀਕ ਹੈ, ਤੇ ਇਹਨਾਂ ਦੀ ਵੈਕਸੀਨ ਹੋ ਗਈ ਆ, ਇਹਨਾਂ ਦੀ ਵੈਕਸੀਨ ਮੈਂ ਕਰ ਹਟਿਆ। ਇੱਕ ਮਿੰਟ ਦੇਖੋ, ਠੀਕ ਹੈ, ਇਹਨਾਂ ਨੂੰ ਹੁਣ ਬੰਦ ਕਰ ਦੇਣਾ, ਕਿਉਂਕਿ ਹੁਣ ਠੰਡ ਠੁੰਡੀ ਹੋ ਜਾਣੀ ਸ਼ਾਮ ਨੂੰ, ਮੁੜ ਕੇ ਠੰਡ ਹੋ ਜਾਂਦੀ ਰਾਤ ਨੂੰ। ਤੇ ਆਪਾਂ ਇੱਥੇ ਫਿਰ ਅੱਜ ਦੇ ਬਲੌਗ the and ਕਰ ਦਿੰਦੇ ਹਾਂ, ਜ਼ਿਆਦਾ ਲੰਬਾ ਨਹੀਂ ਖਿੱਚਦੇ। ਤੇ ਮੇਰੇ ਭਰਾ ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ, ਮੌਸਮ ਬਦਲ ਰਿਹਾ ਆ। ਠੀਕ ਹੈ, ਰਾਤ ਨੂੰ ਜਿੱਦਾਂ ਹੁਣ ਪਾਣੀ ਆ, ਪਾਣੀ ਚੱਕ ਲੈਣਾ ਆਪਾਂ ਜਾਨਵਰਾਂ ਦੇ ਮੂਹਰਿਓਂ। ਠੀਕ ਹੈ, ਇਹ ਠੰਡਾ ਪਾਣੀ ਨਹੀਂ ਸਵੇਰ ਨੂੰ ਦੇਣਾ ਇਹਨਾਂ ਬੱਚਿਆਂ ਨੂੰ, ਤਾਜ਼ਾ ਪਾਣੀ ਦੇਣਾ ਆ, ਨਿੱਘਾ ਹੁੰਦਾ ਉਹ, ਟੂਟੀ ਦਾ ਭਰ ਕੇ ਰੱਖਿਆ ਹੁੰਦਾ ਬਾਪੂ ਨੇ। ਤੇ ਉਹ ਇਹਨਾਂ ਫੀਡਰਾਂ ਦੇ ਵਿੱਚ ਜਿਹੜੇ ਡਰਿੰਕਰ ਆ ਪਾਣੀ ਵਾਲੇ ਆ, ਇਹਨਾਂ 'ਚ ਪਾ ਦੇਣਾ। ਠੀਕ ਹੈ, ਇਹਨਾਂ ਦੇ ਥੱਲੇ ਥੋੜ੍ਹੀ ਜਿਹੀ ਤੂੜੀ ਸਿੱਟਾਂਗੇ ਅੱਜ, ਰਾਤ ਨੂੰ ਠੰਡ ਹੋ ਜਾਂਦੀ ਥੱਲੇ, ਇਹਨਾਂ ਨੂੰ ਠੰਡ ਨਾ ਲੱਗੇ। ਦੂਜੇ ਨੰਬਰ ਠੰਡਾ ਪਾਣੀ ਤਾਂ ਨਹੀਂ ਦੇਣਾ, ਉਹਨਾਂ ਰੇਸ਼ਾ ਹੁੰਦੀ ਆ। ਤੇ ਪਾਣੀ ਦੇ ਵਿੱਚ ਦੇਖ, ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਚਲੋ ਕੰਮ ਦੀ ਤੁਹਾਡੇ, ਬਾਕੀ ਬਾਹਲੇ ਆਪਾਂ ਸਿਆਣੇ ਤਾਂ ਹੈ ਨਹੀਂਗੇ। ਕੰਮ ਦੀ ਗੱਲ ਤੁਹਾਨੂੰ ਇਹ ਦੱਸ ਦਿੰਦਾ, ਕਿਉਂਕਿ ਮੌਸਮ ਬਦਲਦਾ, ਰਾਤ ਨੂੰ ਠੰਡ ਹੋ ਜਾਂਦੀ ਆ, ਦਿਨੇ ਗਰਮੀ ਹੁੰਦੀ ਆ। ਠੀਕ ਹੈ, ਇੱਕ ਕੰਮ ਹੋਰ ਕਰਿਆ ਕਰੋ, ਚਾਹੇ ਤੁਸੀਂ ਚਲੋ ਸ਼ਰਾਬ ਪੀਣੀ ਤਾਂ ਮਾੜੀ ਆ, ਪਰ ਜਾਨਵਰਾਂ ਲਈ ਇਹਨਾਂ ਲਈ ਚੰਗੀ ਆ। ਇੱਕ ਢੱਟ ਪਾਣੀ ਦਾ ਦੂਜੇ ਤੀਜੇ ਦਿਨ ਸ਼ਰਾਬ ਦਾ ਪਾਣੀ ਦੇ ਵਿੱਚ ਘੋਲ ਦਿਆ ਕਰੋ। ਜੇ ਦੇਸੀ ਮਿਲ ਜਾਵੇ ਤਾਂ ਬਾਹਲਾ ਵਧੀਆ, ਜੇ ਦੇਸੀ ਨਹੀਂ ਮਿਲਦੀ ਰੰਮ ਜਿਹੜੀ ਲਿਆ ਕੇ ਰੱਖ ਲਓ ਪਾਈਆ ਕੁ। ਠੀਕ ਆ, ਭਾਵੇਂ ਤੁਸੀਂ ਆਪ ਨਹੀਂ ਪੀਂਦੇ, ਲੇਕਿਨ ਇਹਨਾਂ ਨੂੰ ਪਿਲਾਇਆ ਕਰੋ, ਵਧੀਆ ਚੀਜ਼ ਹੈ ਇਹਨਾਂ ਲਈ। ਮੈਂ ਨਹੀਂ ਪੀਂਦਾ, ਲੇਕਿਨ ਇਹਨਾਂ ਨੂੰ ਪਿਲਾਉਂਦਾ ਆ। ਕਾਹਤੋਂ ਪਿਲਾਉਂਦਾ? ਇਹਨਾਂ ਦਾ ਅੰਦਰੋਂ ਗਰਮ ਰਹਿੰਦੇ ਆ। ਠੀਕ ਆ, ਉਹਨਾਂ ਰੇਸ਼ਾ ਰੂਸ਼ਾ ਨਹੀਂ ਹੁੰਦੀ। ਤੇ ਆਪਾਂ ਇੱਥੇ ਅੱਜ ਦੇ ਬਲੌਗ ਦਾ ਫਿਰ ਐਂਡ ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਿਓ ਫੋਲੋ। ਠੀਕ ਹੈ, ਪੇਜ ਆਪਣਾ YouTube 'ਤੇ Nahar aseel farm, channel ਨੂੰ ਸਬਸਕ੍ਰਾਈਬ ਕਰ ਲਿਓ। Instagram 'ਤੇ ਵੀ Nahar aseel farm, ਠੀਕ ਹੈ, ਆਪਣੇ Instagram 'ਤੇ ਫੋਲੋ ਕਰ ਲਿਓ। ਤੇ ਬਾਕੀ Facebook 'ਤੇ ਵੀ ਫੇਸਬੁੱਕ ਤੇ ਆਪਣਾ ਅਮਨ ਨਾਹਰ ਦੇ ਨਾਂ ਤੇ ਆਈਡੀ ਹੈ। ਫੇਸਬੁੱਕ ਤੇ ਬਾਹਲੇ ਨਹੀਂ ਸ਼ੌਂਕ ਕਰਾਈਦਾ, ਫੇਸਬੁੱਕ ਤੇ ਟਾਈਮ ਘੱਟ ਹੁੰਦਾ। ਬਾਕੀ WhatsApp ਤੇ ਸਟੇਟਸ ਆਪਾਂ ਲਾਉਂਦੇ ਰਹਿੰਦੇ ਆ, ਠੀਕ ਹੈ। ਇੱਥੇ ਵੀ ਅੱਜ ਦੇ ਬਲੌਗ the and ਕਰਦੇ ਆ, ਮਿਲਦੇ ਆ ਫਿਰ ਅਗਲੇ ਬਲੌਗ, ਤਦ ਤੱਕ ਲਈ ਰੱਬ ਰਾਖਾ।